ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗੇ ਆ, ਇਹ ਆ ਹਲਕਾ ਖਡੂਰ ਸਾਹਿਬ ਦੇ ਪਿੰਡ ਸ਼ੇਖ ਦੀ। ਪਿੰਡ ਸ਼ੇਖ ਸਰਦਾਰ ਗੁਰਬੀਰ ਸਿੰਘ ਜੀ ਦੇ ਗ੍ਰਹਿ ਵਿਖੇ, ਜੋ ਸਾਡੇ ਕਾਂਗਰਸੀ ਆਗੂ ਆ, ਉਹਨਾਂ ਦੇ ਗ੍ਰਹਿ ਵਿਖੇ ਬੈਠੇ ਆ। ਜੋ ਪਿਛਲੇ ਦਿਨੀਂ, ਥੋੜੇ ਦਿਨ ਪਹਿਲਾਂ ਇੱਕ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਵੱਲੋਂ ਪਿੰਡ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ, ਜੋ ਮੈਨੂੰ ਇੱਥੇ ਆ ਕੇ ਪਤਾ ਲੱਗਾ ਕਿ ਪ੍ਰੋਗਰਾਮ ਇਸ ਹਿਸਾਬ ਨਾਲ ਬਣਾਇਆ ਗਿਆ ਕਿ ਤੁਸੀਂ ਸਾਰੇ ਜਣੇ ਇਕੱਠੇ ਹੋ, ਜੋ ਕੋਠਿਆਂ ਦੀਆਂ ਸਕੀਮਾਂ ਆਮ ਜੋ ਪਾਸ ਕੀਤੇ ਜਾ ਰਹੇ ਕੋਠੇ, ਉਹਦੇ ਸੰਬੰਧ ਦੇ ਵਿੱਚ ਇਕੱਠੇ ਹੋਈਏ, ਤਾਂ ਜੋ ਜਿਨ੍ਹਾਂ ਦੇ ਕੋਠੇ ਨਹੀਂ ਪਏ, ਉਹਨਾਂ ਦੇ ਕੋਠੇ ਮੈਂ ਤੁਹਾਨੂੰ ਜਿਹੜੇ ਦਰਜ ਕਰਵਾ ਕੇ ਦੇਵਾਂਗਾ। ਉਹਦੇ ਵਿੱਚ ਸਾਰੇ ਪਰਿਵਾਰਾਂ ਨੂੰ ਜਿੱਦਾਂ ਵਿਹੜੇ ਦੇ ਵਿੱਚ ਸੱਦਾ ਲੱਗਾ, ਜਦੋਂ ਇਦਾਂ ਦੀ ਕੋਈ ਸਹੂਲਤ ਦਾ ਪਤਾ ਲੱਗਦਾ ਤੇ ਆਮ ਹੀ ਆ, ਇੱਕ ਉਦਾਹਰਨ ਹੈ ਕਿ ਸਾਰੇ ਜਣੇ ਇਕੱਠੇ ਹੁੰਦੇ ਆ ਕਿ ਆਪਾਂ ਵੀ ਜਾ ਕੇ ਉਹ ਸਹੂਲਤ ਦਾ ਲਾਭ ਲਈਏ। ਉਹਦੇ ਵਿੱਚ ਬੀਜੇਪੀ ਵੱਲੋਂ ਜਦੋਂ ਸਾਰੀ ਸੰਗਤ ਉੱਥੇ ਬੈਠੀ ਸੀ, ਇੱਕ ਜੋ ਉਹਨਾਂ ਦਾ ਸਰੋਪਾ ਆ, ਬੀਜੇਪੀ ਦਾ ਜੋ ਚਿੰਨ੍ਹ ਆ, ਉਹ ਸਾਰਿਆਂ ਨੂੰ ਫੜਾਇਆ ਗਿਆ ਜੀ, ਇਹ ਤੁਸੀਂ ਆਪਣੇ ਗਲ ਦੇ ਵਿੱਚ ਪਾ ਲਓ ਤੇ ਇੱਥੇ ਬੈਠ ਜਾਓ। ਜਦੋਂ ਉਹ ਮੀਟਿੰਗ ਕਰਨ ਤੋਂ ਬਾਅਦ ਉੱਥੋਂ ਉੱਠਿਆ, ਉਸ ਤੋਂ ਬਾਅਦ ਜਿਹੜੀ ਅਖਬਾਰਾਂ ਦੇ ਵਿੱਚ ਖਬਰ ਲਗਾਈ ਗਈ, ਉਸ ਵਿੱਚ ਲਿਖਿਆ ਗਿਆ ਕਿ ਪਿੰਡ ਸ਼ੇਖ ਤੋਂ ਨੰਬਰਦਾਰ ਮੇਜਰ ਸਿੰਘ ਆਪਣੇ ਸੈਂਕੜੇ ਸਾਥੀਆਂ ਸਮੇਤ ਭਾਜਪਾ ਦੇ ਵਿੱਚ ਸ਼ਮੂਲੀਅਤ ਕੀਤੀ ਹੈਗੀ, ਜੋ ਕਿ ਬਿਲਕੁਲ ਝੂਠ ਆ, ਜੋ ਕਿ ਇਦਾਂ ਦੀ ਕੋਈ ਕਹਾਣੀ ਬਣੀ ਨਹੀਂ, ਨਾ ਹੀ ਇਦਾਂ ਦਾ ਕੁਝ ਹੈਗਾ ਆ। ਸਰਦਾਰ ਮੇਜਰ ਸਿੰਘ ਜੀ ਨੰਬਰਦਾਰ ਜੀ ਸਾਡੇ ਕੋਲ ਬੈਠੇ ਆ, ਜੋ ਪੁਰਾਣੇ ਕਾਂਗਰਸੀ ਆ ਤੇ ਅੱਜ ਵੀ ਕਾਂਗਰਸ ਦੇ ਵਿੱਚ ਹੈਗੇ ਆ। ਬੀਜੇਪੀ ਨੂੰ ਇਹੋ ਜਿਹੇ ਝੂਠ ਦੇ ਪ੍ਰਚਾਰ ਨੂੰ ਬੰਦ ਕਰਨਾ ਚਾਹੀਦਾ। ਲੋਕਾਂ ਦੇ ਵਿੱਚ ਗਲਤ ਮੈਸੇਜ ਜਾਂਦਾ ਇਸ ਤਰ੍ਹਾਂ। ਬੀਜੇਪੀ ਕਿਹੜੇ ਮੂੰਹ ਦੇ ਨਾਲ ਪਿੰਡਾਂ ਦੇ ਵਿੱਚ ਆਣ ਕੇ ਲੋਕਾਂ ਨੂੰ ਸ਼ਾਮਲ ਕਰਨ ਦੀਆਂ ਗੱਲਾਂ ਕਰ ਰਹੀ ਹੈ? ਹਜੇ ਤੇ ਪੁਰਾਣੇ ਜ਼ਖਮ ਨਹੀਂ ਪੰਜਾਬ ਦੇ ਜਿਹੜੇ ਉਹ ਸਹੀ ਹੋਏ, ਜੋ ਕਿਸਾਨਾਂ ਦੇ ਨਾਲ ਇੰਨੀ ਵੱਡੀ ਵਾਰਦਾਤ ਇਹਨਾਂ ਕੀਤੀ ਆ। ਥੋੜੇ ਦਿਨ ਪਹਿਲਾਂ ਹੀ ਸੁੱਤੇ ਪਏ ਕਿਸਾਨਾਂ ਨੂੰ, ਜੋ ਆਪਣਾ ਸੰਘਰਸ਼ ਲੜ ਰਹੇ ਸੀ, ਜੋ ਆਪਣੀ ਕਿਸਾਨੀ ਜਵਾਨੀ ਬਚਾਉਣ ਲਈ ਬਾਰਡਰਾਂ ਤੇ ਬੈਠੇ ਸੀ, ਉਹਨਾਂ ਨੂੰ ਕਿੱਡੇ ਬੁਰੇ ਤਰੀਕੇ ਦੇ ਨਾਲ ਬੀਜੇਪੀ ਨੇ ਆਪਣੀ ਬੀ ਟੀਮ ਆਮ ਆਦਮੀ ਪਾਰਟੀ ਦੇ ਰਾਹੀਂ ਉਹਨਾਂ ਨੂੰ ਚੁਕਵਾ ਕੇ ਤੇ ਜੇਲ੍ਹਾਂ ਦੇ ਵਿੱਚ, ਥਾਣੇ ਦੇ ਵਿੱਚ ਨਜ਼ਰਬੰਦ ਕਰ ਲਿਆ ਗਿਆ। ਤੇ ਬੀਜੇਪੀ ਗੱਲ ਕਰ ਰਹੀ ਪਿੰਡਾਂ ਦੇ ਵਿੱਚ ਆਣ ਕੇ ਵਿਕਾਸ ਕਰਾਉਣ ਦੀ ਕਿ ਬੀਜੇਪੀ ਲਿਆਓ ਤੇ ਪੰਜਾਬ ਬਚਾਓ। ਇਹ ਪੰਜਾਬ ਬਚਾਉਣ ਨੂੰ ਨਹੀਂ, ਇਹ ਪੰਜਾਬ ਨੂੰ ਡੋਬਣ ਲਈ ਆਮ ਆਦਮੀ ਪਾਰਟੀ ਦੇ ਉੱਤੋਂ ਇਹ ਟੀਮ ਬਣ ਕੇ ਆ ਰਹੀ ਹੈ। ਜੋ ਇਹਨਾਂ ਤੋਂ ਕਸਰ ਰਹਿ ਗਈ ਆਮ ਆਦਮੀ ਪਾਰਟੀ ਤੋਂ, ਉਹ ਬੀਜੇਪੀ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਕਰਨੀ ਚਾਹੁੰਦੀ ਹੈ। ਆਪਾਂ ਨੂੰ ਸਾਰਿਆਂ ਨੂੰ ਤਗੜੇ ਹੋਣਾ ਚਾਹੀਦਾ, ਮਜ਼ਬੂਤ ਹੋਣ ਦੀ ਲੋੜ ਹੈ। ਪਿੰਡਾਂ ਦੇ ਵਿੱਚ ਇਹਨਾਂ ਨੂੰ ਆਉਣ ਨਾ ਦਈਏ, ਇਹਨਾਂ ਦੇ ਜੋ ਮਨਸੂਬੇ ਆ ਉਹਨਾਂ 'ਚ ਇਹਨਾਂ ਨੂੰ ਕਾਮਯਾਬ ਨਾ ਹੋਣ ਦਈਏ। ਮੇਰੇ ਨਾਲ ਸਰਦਾਰ ਮੇਜਰ ਸਿੰਘ ਜੀ ਆ, ਨੰਬਰਦਾਰ ਜੀ, ਜੋ ਤੁਹਾਨੂੰ ਦੱਸਣਗੇ। ਬਾਬੂ, ਉੱਚੀ ਬੋਲਿਓ।
ਠੀਕ ਹੈ ਜੀ, ਅਸੀਂ ਪੁਰਾਣੇ ਕਾਂਗਰਸੀ ਤੁਰੇ ਆਉਂਦੇ ਆ, ਕੈਰੋਂ ਪ੍ਰਤਾਪ ਸਿੰਘ ਦੇ ਵੇਲੇ ਦੇ, ਤੇ ਹੁਣ ਵੀ ਅਸੀਂ ਕਾਂਗਰਸੀ ਆ। ਉਹ ਇੱਕ ਸਾਡੇ ਵਿਹੜੇ ਦੇ, ਮਤਲਬ ਵੀ ਮੈਂ ਕਿਸੇ ਬਦੌਲਤ ਦੇ ਕਾਰਨ ਗਿਆ ਹਾਂ ਵੀ ਉਹ ਪਾਰਟੀ ਵਿਹੜੇ ਦਿਆਂ ਨੇ ਚਿੱਕੜ ਸੁੱਟਣਾ ਸੀ ਮੇਰੇ ਕਾਂਗਰਸੀ ਬੰਦਿਆਂ ਤੇ। ਮੈਂ ਜਾ ਕੇ ਉਹ ਜਦੋਂ ਝੂਠੇ ਗੱਲਾਂ ਕਰਨ ਲੱਗੇ, ਮੈਂ ਉਹਨਾਂ ਨੂੰ ਰੋਕਿਆ ਕਿ ਝੂਠੀ ਗੱਲ ਨਾ ਕਰੋ, ਸੱਚੀ ਜਿਹੜੀ ਗੱਲ ਉਹ ਬੋਲੋ।
ਇਹ ਗੱਲ ਹੋਈ ਹੈ।
ਅੱਜ ਇੱਥੇ ਸਾਰੀ ਕਾਂਗਰਸ ਦੀ ਜਿਹੜੀ ਸਾਡੀ ਕਰੀਮ ਆ, ਅਸੀਂ ਸਾਰੇ ਇਕੱਠੇ ਹੋਏ ਆ। ਇਹ ਪਰਿਵਾਰ ਸਰਦਾਰ ਨੰਬਰਦਾਰ ਜੀ ਦਾ ਪਰਿਵਾਰ, ਸਾਡੀ ਇਹ ਸ਼ੇਖ ਪਿੰਡ ਦੀ ਜਿਹੜੀ ਟੀਮ ਹੈ ਕਾਂਗਰਸ ਦੀ, ਰੀੜ੍ਹ ਦੀ ਹੱਡੀ ਆ ਪਰਿਵਾਰ ਇਹ। ਇਹ ਸਾਰੇ ਜਣੇ ਇਕੱਠੇ ਆ ਤੇ ਇਹਨਾਂ ਨੇ ਮੈਨੂੰ ਵਿਸ਼ਵਾਸ ਵੀ ਦਿਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਮਜ਼ਬੂਤੀ ਦੇ ਨਾਲ ਪਿੰਡ ਦੇ ਵਿੱਚ ਵਿਚਰਾਂਗੇ ਤੇ ਸਰਦਾਰ ਰਮਨਜੀਤ ਸਿੰਘ ਸਿੱਕੀ ਜੀ ਨੂੰ ਵੱਡੀ ਲੀਡ ਦੇ ਨਾਲ ਪਿੰਡੋਂ ਜਿਤਾਵਾਂਗੇ। ਮੈਂ ਸਾਰਿਆਂ ਦਾ ਇੱਥੇ ਇਕੱਠੇ ਹੋਣ ਤੇ ਧੰਨਵਾਦ ਵੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।